ਜਿਹੜਾ ਬੰਦਾ ਆਪ ਖੁਦ ਗੰਦੇ ਨਾਲੇ ਤੇ ਰਹਿੰਦਾ, ਸਾਲਾਂ ਤੋਂ ਉਹਦੀ ਬੋ ਸੁੰਘਦਾ ਪਿਆ, ਇਹਦੇ ਏਸੀ ਫਰਿੱਜ ਹਰ ਸਾਲ ਬਦਲਣੇ ਪੈਂਦੇ ਆ, ਤੇ ਉਹ ਆਪਣੇ ਵਾਸਤੇ ਆਪਣੇ ਸਾਹਮਣੇ ਨਹੀਂ ਕੁਝ ਕਰ ਪਾਇਆ ਤੇ ਲੋਕਾਂ ਦਾ ਕੀ ਕਰੂ? ਲੋਕਾਂ ਨੂੰ ਕੀ ਆਸ ਹੋਊ ਕਿ ਮੈਂ ਤਾਂ ਤਿੰਨ ਕਿਲੋਮੀਟਰ ਗੰਦਾ ਨਾਲਾ ਸੀ ਜਿੱਥੇ ਮੈਂ ਰਹਿੰਦਾ ਵੀ ਨਹੀਂ। ਪ੍ਰੈਕਟੀਕਲ ਬੰਦੇ ਆ। ਮੈਂ ਇਹ ਕਹਿ ਸਕਦਾ ਤੁਹਾਡੇ ਚੈਨਲ ਤੇ ਕਿ ਸੁਖਬੀਰ ਬਾਦਲ ਵਰਗਾ ਦੂਜਾ ਵਿਜ਼ਨਰੀ ਲੀਡਰ, ਵਧੀਆ ਲੀਡਰ ਪੰਜਾਬ ਦੂਜਾ ਨਹੀਂ ਹੈਗਾ। ਫਰਾਖ ਦਿਲ ਤੇ ਇਹ ਮਲੰਮਾ ਦਿਮਾਗ ਤੋਂ ਉੱਤਰ ਗਿਆ ਲੋਕਾਂ ਦੇ ਜਿਹੜਾ ਚੜਿਆ ਇਹ ਇਹ ਬਾਦਲ ਸਾਹਿਬ ਨੇ ਆਹ ਕਰਤਾ, ਸੁਖਬੀਰ ਨੇ ਆਹ ਕਰਤਾ, ਫਲਾਨਾ ਕਰਤਾ, ਨਾ ਕਿਤੇ ਪ੍ਰੂਵ ਹੋਇਆ, ਨਾ ਕਿਤੇ ਕੋਈ ਕੇਸ ਹੋਇਆ, ਨਾ ਕੋਈ ਗੱਲ, ਐਵੇਂ ਝੂਠੇ ਕੇਸ, ਝੂਠੀਆਂ ਗੱਲਾਂ, ਝੂਠੇ ਪਰਚੇ, ਕੱਖ ਨਹੀਂ ਨਿਕਲਿਆ ਉਹਦੇ ਚੋਂ।
ਅੰਮ੍ਰਿਤਸਰ ਦੇ ਵਿੱਚ ਚੁਣਾਵੀ ਮਾਹੌਲ ਹੈ ਔਰ ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ anil joshi। ਚਾਹੇ ਉਹ ਬੀਜੇਪੀ ਚ ਰਹੇ, ਦੋ ਵਾਰੀ ਐਮਐਲਏ ਬਣੇ, ਮੰਤਰੀ ਬਣੇ, ਲੇਕਿਨ ਹੁਣ ਇਸ ਵਾਰੀ ਉਹ ਜਿਹੜੇ ਐਤਕੀ ਲੜਾਈ ਲੜ ਰਹੇ ਨੇ, ਉਹ ਬੀਜੇਪੀ ਦੇ ਖਿਲਾਫ, ਕਾਂਗਰਸ ਦੇ ਖਿਲਾਫ, ਆਮ ਆਦਮੀ ਪਾਰਟੀ ਦੇ ਖਿਲਾਫ ਅੰਮ੍ਰਿਤਸਰ ਤੋਂ। ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਤੁਸੀਂ ਬੀਜੇਪੀ ਚ ਦੋ ਵਾਰੀ ਐਮਐਲਏ ਰਹੇ, ਮੰਤਰੀ ਰਹੇ, ਲੇਕਿਨ ਇਸ ਵਾਰੀ ਅਕਾਲੀ ਦਲ ਤੋਂ ਟਿਕਟ ਮਿਲੀ ਹੈ ਔਰ ਬੀਜੇਪੀ ਦੇ ਖਿਲਾਫ ਪ੍ਰਚਾਰ ਵੀ ਕਰੋਗੇ, ਲੜੋਗੇ ਵੀ।
ਨਹੀਂ, ਬੀਜੇਪੀ ਦੇ ਖਿਲਾਫ ਨਹੀਂ, ਮੈਂ ਆਪਣੀ ਪਾਰਟੀ ਤੋਂ ਲੜ ਰਿਹਾ, ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਲੜ ਰਿਹਾ। ਖਿਲਾਫ ਤਾਂ ਤਿੰਨ ਪਾਰਟੀਆਂ, ਕੋਈ ਕੰਮ ਗਿਣਾ ਦੇ ਕੋਈ ਵੀ ਮੈਂ ਆਹ ਕੀਤਾ ਵਾ ਤੇ ਫਿਰ ਠੀਕ ਹੈ। ਜੇ ਕਿਸੇ ਨੇ ਕੰਮ ਹੀ ਨਹੀਂ ਕੋਈ ਕੀਤਾ ਤੇ ਫਿਰ ਮੇਰਾ ਕਲੇਮ ਤੇ ਫਿਰ ਮੇਰਾ ਹੀ ਬਣਦਾ ਨਾ। ਮੈਂ ਤਾਂ ਲੋਕਾਂ ਨੂੰ ਹੀ ਸਮਝਾ ਰਿਹਾ ਕਿ ਬਟਨ ਦੱਬਦੇ ਜੇ ਪੰਜ ਸਾਲ ਉਮਰ ਲੰਘਾ ਲੈਂਦੇ ਜੇ, ਬਟਨ ਦੱਬਦੇ ਜੇ ਪੰਜ ਸਾਲ ਹੋਰ ਉਮਰ ਗਈ। ਸਤੱਤਰ ਸਾਲ ਮੁਲਕ ਨੂੰ ਆਜ਼ਾਦ ਹੋਇਆ ਨੂੰ ਹੋ ਗਿਆ ਤੇ ਸਤੱਤਰਾਂ ਸਾਲਾਂ 'ਚ ਜਿੰਨੇ ਐਮਪੀ ਬਣੇ ਆ, ਮੈਂ ਓਪਨ ਚੈਲੰਜ ਆ ਲੋਕਾਂ ਨੂੰ, ਮੈਨੂੰ ਲੱਭ ਕੇ ਵਿਖਾ ਦੇਣ ਵੀ ਇਹ ਇੱਕ ਕੰਮ ਫਲਾਨੇ ਐਮਪੀ ਨੇ ਕੀਤਾ। ਜੇ ਇੱਕ ਕੰਮ ਹੀ ਨਾ ਕੀਤਾ ਹੋਊਗਾ ਤੇ ਫਿਰ ਦੱਸੋ ਕਿਉਂ ਵੋਟਾਂ ਪਾਈ ਜਾਂਦੇ ਲੋਕ, ਹਨਾ? ਮੈਂ ਇਸ ਕਰਕੇ ਕਿਸੇ ਦੇ ਖਿਲਾਫ ਨਹੀਂ ਗਾ, ਮੈਂ ਆਪਣੇ ਕੰਮ ਕਰਕੇ ਮੈਂ ਇਲੈਕਸ਼ਨ ਲੜ ਰਿਹਾ। ਤੇ ਮੈਂ ਇਹੀ ਕਹਿੰਦਾ ਵੀ ਜਿਹੜੇ ਕੈਂਡੀਡੇਟ ਨੇ ਇੱਕ ਵੀ ਕੰਮ ਕੀਤਾ, ਤੁਸੀਂ ਪਹਿਲਾਂ ਵੀ ਸਵਾਲ ਕੀਤਾ, ਮੈਨੂੰ ਸਾਰੇ ਪੱਤਰਕਾਰ ਸਵਾਲ ਕਰਦੇ ਤੁਹਾਡਾ ਮੁਕਾਬਲਾ ਕਿਹਦੇ ਨਾਲ, ਮੈਂ ਨਾ ਜਿਹੜਾ ਇੱਕ ਸਿੰਗਲ ਕੰਮ ਗਿਣਾ ਦੂੰ ਮੇਰਾ ਮੁਕਾਬਲਾ ਉਹਦੇ ਨਾਲ, ਤੇ ਕਿਸੇ ਨੇ ਕੰਮ ਹੀ ਨਹੀਂ ਕੀਤਾ, ਕਿਸੇ ਨੇ ਕੋਈ ਕੰਮ ਨਹੀਂ ਕੀਤਾ। ਇਹ ਬਸ ਵੋਟਾਂ ਲੈ ਕੇ ਮੁੜ ਕੇ ਮੌਜਾਂ ਲੈਂਦੇ ਆ, ਕੋਈ ਪਬਲਿਕ ਇੰਟਰਸਟ ਨਹੀਂ, ਆਪਣੇ ਇੰਟਰਸਟ, ਸੈਲਫ ਇੰਟਰਸਟ ਹੈਗੇ ਉਹਨਾਂ ਨੂੰ, ਉਹਨਾਂ ਨੂੰ ਮੌਜਾਂ ਲੈਂਦੇ ਆ, ਉਹਨਾਂ ਨੂੰ ਪੂਰੇ ਕਰਦੇ ਆ। ਇਹ ਜਿਹੜਾ ਲੋਕਲ ਹੈ, ਅੱਛਾ ਚਲੋ,
ਅਕਾਲੀ ਦਲ ਇੱਕ ਟਾਈਮ ਤੇ ਬੜਾ ਪੰਜਾਬ ਦੇ ਵਿੱਚ ਸੁਪਰ ਪਾਵਰ ਸੀਗਾ, ਬੈਕ ਟੂ ਬੈਕ ਸਰਕਾਰਾਂ ਬਣੀਆਂ, ਡੀਐਸਜੀਐਮਸੀ ਤੇ ਐਸਜੀਪੀਸੀ ਚ ਵੀ ਰੂਲ ਕੀਤਾ। ਹੁਣ ਅਕਾਲੀ ਦਲ ਬਿਲਕੁਲ ਐਜ ਤੇ ਹੈ, ਤਿੰਨ ਐਮਐਲਏ ਨੇ ਪੰਜਾਬ ਦੇ ਵਿੱਚ। ਉਸ ਪਾਰਟੀ ਵੱਲੋਂ ਇਲੈਕਸ਼ਨ ਲੜਨਾ ਔਰ ਲੋਕਾਂ ਨੂੰ ਆਪਣੇ ਵੱਲ ਗੱਲ ਕਰਾਉਣਾ ਕਿੰਨੀ ਕੁ ਔਖਾ ਹੁੰਦਾ ਜੀ ਸਰ?
ਬੀਜੇਪੀ ਦੀਆਂ ਦੋ ਸੀਟਾਂ ਰਹੀਆਂ, ਦੋ ਤੇ ਹੈ ਹੀ ਆ ਪੂਰੇ ਪੂਰਨ ਬਹੁਮਤ। ਇਸ ਤਰ੍ਹਾਂ ਹੁੰਦਾ ਇਹ ਪੋਲਿਟਿਕਸ ਦੇ ਵਿੱਚ ਲੋਕੀ ਕਿਹੜੇ ਵੇਲੇ ਟਰੈਪ 'ਚ ਆ ਜਾਂਦੇ ਆ ਪਤਾ ਨਹੀਂ ਲੱਗਦਾ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਦਸ ਸਾਲ ਦੀ, ਜਦੋਂ ਮੈਂ ਵੀ ਸੀ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਇੰਨਾ ਕੁ ਕੰਮ ਹੋਇਆ। ਹਾਈਵੇ ਤੇ ਇੱਥੋਂ ਚੰਡੀਗੜ੍ਹ ਵਾਲਾ ਉਦੋਂ ਬਣਿਆ, ਬਠਿੰਡੇ ਵਾਲਾ ਉਦੋਂ ਬਣਿਆ, ਮਾਲਵੇ ਤੁਸੀਂ ਜਾਓ ਇੰਨੇ ਹਾਈਵੇ, ਫਲਾਈਓਵਰ, ਇੰਨੀ ਡਿਵੈਲਪਮੈਂਟ। ਬਠਿੰਡਾ ਮਾਰੂਥਲ ਲੱਗਦਾ ਸੀ ਹਨਾ, ਰਾਜਸਥਾਨ ਵਰਗਾ।
ਕਿੰਨੀ ਡਿਵੈਲਪਮੈਂਟ, ਅੰਮ੍ਰਿਤਸਰ ਹੈਰੀਟੇਜ ਸਟਰੀਟ, ਸਾਡਾ ਪਿੰਡ, ਵਾਰ memorial, Gobindgarh fort, B R T S, ਚਮ ਚਮ ਕਰਦੀਆਂ ਸੋਹਣੀਆਂ ਸੜਕਾਂ, ਐਲ ਈ ਡੀ ਚਿੱਟਾ ਚਾਨਣ, ਹਨਾ, ਦਸ ਗੁਣਾ ਟੂਰਿਸਟ ਵੱਧ ਗਿਆ, ਇੰਨੀਆਂ ਸੋਹਣੀਆਂ ਮਾਰਕੀਟਾਂ। ਇਹ ਅਸੀਂ ਕੰਮ ਕੀਤਾ। ਮੈਂ ਲੋਕਲ ਅਰਬਨ ਡਿਵੈਲਪਮੈਂਟ ਮਿਨਿਸਟਰ ਸੀਗਾ, ਮੇਰੇ ਕੋਲ ਲੋਕਲ ਗਵਰਨਮੈਂਟ ਸੀਗੀ। ਸੁਖਬੀਰ ਦੀ ਮੈਂ ਸਾਡੀ ਟੀਮ ਸੀ, ਪੂਰੇ ਪੰਜਾਬ 'ਚ ਅਸੀਂ ਦੋਵਾਂ ਨੇ ਕੰਮ ਕੀਤਾ, ਕਿਉਂਕਿ ਮੇਰਾ ਡਿਪਾਰਟਮੈਂਟ ਸੀ, ਉਹਨਾਂ ਦਾ ਵਿਜ਼ਨ ਵੀ ਸੀ ਤੇ ਉਹ ਮਤਲਬ ਜਿਹੜਾ ਨਾ ਪ੍ਰੈਕਟੀਕਲ ਬੰਦੇ ਆ। ਮੈਂ ਇਹ ਕਹਿ ਸਕਦਾ ਤੁਹਾਡੇ ਚੈਨਲ ਤੇ ਕਿ ਸੁਖਬੀਰ ਬਾਦਲ ਵਰਗਾ ਦੂਜਾ ਵਿਜ਼ਨਰੀ ਲੀਡਰ, ਵਧੀਆ ਲੀਡਰ ਪੰਜਾਬ ਦੂਜਾ ਨਹੀਂ ਹੈਗਾ। ਫਰਾਖ ਦਿਲ, ਤੁਰੰਤ ਡਿਸੀਜਨ, ਪ੍ਰੈਕਟੀਕਲ, ਪੂਰੀ ਮੋਨੀਟਰਿੰਗ ਕਿਸੇ ਕੰਮ ਦੀ, ਜਿਹੜਾ ਕੰਮ ਸ਼ੁਰੂ ਕੀਤਾ ਉਹਦੀ ਮੋਨੀਟਰਿੰਗ ਪੂਰੀ। ਅਸੀਂ ਤਿੰਨ ਤਿੰਨ ਮੀਟਿੰਗਾਂ ਇੱਥੇ ਆਫੀਸਰ ਦੀਆਂ ਸੜਕਾਂ ਤੇ ਜਾਂਦੇ ਹੀ ਨਾਲ ਲੈ ਕੇ ਤਾਂ ਮੋਨੀਟਰਿੰਗ ਕਰਦੇ ਸੀ ਕੰਮਾਂ ਦੀ, ਹੈ ਪੂਰੀ ਵਿਜੀਲੈਂਸ। ਇਸ ਕਰਕੇ ਸਾਡੀ ਟੀਮ ਸੀ, ਅਸੀਂ ਬੜੀ ਸਪੀਡ ਦੇ ਨਾਲ ਬਹੁਤ ਵਧੀਆ ਕੰਮ ਜਿਹੜਾ ਵਾ, ਬਹੁਤ ਮਿਆਰੀ ਕੰਮ ਕੀਤਾ, ਸਾਫ ਸੁਥਰਾ ਸੋਹਣਾ। ਤੇ ਤੁਸੀਂ ਅੰਮ੍ਰਿਤਸਰ 'ਚ ਵੇਖੋ, ਮਕੈਨੀਕਲ ਸਵੀਪਿੰਗ, ਸੜਕਾਂ ਸਾਫ਼ ਹੋਣੀਆਂ ਸ਼ੁਰੂ ਹੋ ਗਈਆਂ। ਮੇਰੇ ਪ੍ਰੋਜੈਕਟ ਸੀ ਸਾਰੇ, ਹਨਾ, door to door garbage collection, ਸਾਫ਼ ਸੁਥਰੇ ਬਾਗ, ਮਿਊਜ਼ੀਕਲ ਫਾਊਂਟੇਨ, ਲੇਜ਼ਰ ਸ਼ੋ, ਝੰਡੇ ਤਿਰੰਗੇ ਇੱਕ ਬਾਰਡਰ ਤੇ ਲਾਤਾ ਜਾ ਕੇ, ਹਨਾ, ਸਭ ਬਾਗ ਬਗੀਚੇ ਸੋਹਣੇ ਹੋ ਗਏ, ਮਿਊਜ਼ਿਕ ਸਿਸਟਮ ਲਾਤੇ ਬਾਗਾਂ 'ਚ, ਸੈਰ ਕਰੋ, ਮਿਊਜ਼ਿਕ ਸੁਣੋ, ਬੈਂਚ ਸੋਹਣੇ, ਗਰਾਊਂਡਾਂ, ਸਾਈਕਲ ਟਰੈਕ, ਕੀ ਨਹੀਂ ਕੀਤਾ ਹੈ, ਹਨਾ। ਗੰਦੇ ਨਾਲੇ ਬੰਦ, ਮੇਰੀ ਕੌਂਸਟੀਚੁਐਂਸੀ ਜਿਹੜਾ ਬੰਦ, ਹੁਣ ਇੱਕ ਪਾਰਲੀਮੈਂਟ ਮੈਂਬਰ ਜਿਹੜਾ ਮੌਜੂਦਾ ਉਹਦੇ ਘਰ ਦੇ ਸਾਹਮਣੇ ਵੀ ਗੰਦਾ ਨਾਲਾ, ਹਨਾ। ਤੇ ਮੈਨੂੰ ਕੋਈ ਆਂਦਾ ਜੀ ਆਪਣਾ ਉਹ ਔਜਲਾ ਸਾਹਿਬ ਆਂਦੇ ਆ ਵੀ ਮੇਰਾ ਮੁਕਾਬਲਾ Anil Joshi ਨਾਲ। ਮੈਂ ਕਿਹਾ ਵੇਖੋ, ਆਪਣੇ ਆਪ ਹੀ ਉਹਨਾਂ ਦੋ ਬੰਦੇ ਕੱਢਤੇ ਵੀ ਫਾਈਨਲ ਤੈਅ ਕਰ ਲਿਆ, ਵੀ ਇਹ ਵੀ ਰਾਈਟ ਨਹੀਂ ਹੈਗਾ ਵੀ ਦੋ ਬੰਦੇ ਅਸੀਂ ਕੱਢ ਹੀ ਦਈਏ ਪਹਿਲਾਂ ਹੀ ਹੱਲੇ ਹੈਂ। ਤੇ ਚਲੋ ਮੈਂ ਕਿਹਾ ਉਹਨਾਂ ਤੈਅ ਕਰ ਲਿਆ, ਤੇ ਇੱਕ ਗੱਲ ਦੇ ਉੱਤੇ ਜੇ ਤੁਸੀਂ ਸਮਝੋ ਤੇ ਮੈਂ ਡਿਸਾਈਡ ਕਰ ਦੇਣਾ ਇਲੈਕਸ਼ਨ, ਵੀ ਜਿਹੜਾ ਬੰਦਾ ਆਪ ਖੁਦ ਗੰਦੇ ਨਾਲੇ ਤੇ ਰਹਿੰਦਾ, ਸਾਲਾਂ ਤੋਂ ਉਹਦੀ ਬੋ ਸੁੰਘਦਾ ਪਿਆ, ਇਹਦੇ ਏਸੀ ਫਰਿੱਜ ਹਰ ਸਾਲ ਬਦਲਣੇ ਪੈਂਦੇ ਆ, ਤੇ ਉਹ ਆਪਣੇ ਵਾਸਤੇ ਆਪਣੇ ਸਾਹਮਣੇ ਨਹੀਂ ਕੁਝ ਕਰ ਪਾਇਆ, ਤੇ ਲੋਕਾਂ ਦਾ ਕੀ ਕਰੂ? ਲੋਕਾਂ ਨੂੰ ਕੀ ਆਸ ਹੋਊ ਕਿ ਮੈਂ ਤਾਂ ਤਿੰਨ ਕਿਲੋਮੀਟਰ ਗੰਦਾ ਨਾਲਾ ਸੀ ਜਿੱਥੇ ਮੈਂ ਰਹਿੰਦਾ ਵੀ ਨਹੀਂ, ਇਹੀ ਹਾਲ ਸੀ, ਇਹਦੇ ਨਾਲੋਂ ਮਾੜਾ ਹਾਲ ਸੀ, ਸੰਘਣੀ ਆਬਾਦੀ ਸੀ।
ਪਰ ਸਾਹਿਬ, ਵੋਟ ਉਹਨਾਂ ਨੂੰ ਲੋਕ ਪਾ ਦਿੰਦੇ ਆ ਅਕਾਲੀ ਦਲ ਬੀਜੇਪੀ ਨੇ, ਤੁਸੀਂ ਕਿਹਾ ਇੰਨੇ ਕੰਮ ਕੀਤੇ, ਵੋਟਾਂ ਪਾਈਆਂ ਨਹੀਂ।
ਨਹੀਂ, ਮੈਂ ਜਿਹੜੀ ਗੱਲ ਇਹ ਮੇਰੇ ਵਿੱਚੋਂ ਨਿਕਲ ਗਈ ਗੱਲ, ਮੈਂ ਕਹਿਣ ਇਸੇ ਵੀ ਇੰਨਾ ਕੰਮ ਕਰਨ ਤੋਂ ਬਾਅਦ ਜਦੋਂ ਫਿਰ ਵਿਰੋਧੀ ਹੁੰਦੇ ਆ ਨਾ, ਤਿੰਨ ਤਿੰਨ ਪਾਰਟੀਆਂ ਵਿਰੋਧੀ, ਸੈਂਟਰ ਦੀਆਂ ਪਾਰਟੀਆਂ, ਪਾਵਰਫੁਲ ਪਾਰਟੀਆਂ, ਜਦੋਂ ਫਿਰ ਕੋਈ ਕੰਮ ਨੂੰ ਕੰਪੀਟ ਨਹੀਂ ਕਰ ਪਾਉਂਦਾ, ਉਹਦਾ ਮੁਕਾਬਲਾ ਨਹੀਂ ਕਰ ਪਾਉਂਦਾ, ਉਹਨੂੰ ਡਰ ਲੱਗਣਾ ਸ਼ੁਰੂ ਹੁੰਦਾ ਹੁਣ ਇਸ ਕੰਮ ਦਾ ਤੇ ਕੋਈ ਜਵਾਬ ਨਹੀਂ, ਉਹ ਫਿਰ ਡਿਫੇਮ ਕਰਨ ਵਾਸਤੇ ਸਾਜ਼ਿਸ਼ਾਂ ਹੁੰਦੀਆਂ, ਬਦਨਾਮ ਕਰਨ ਵਾਸਤੇ ਸਾਜ਼ਿਸ਼ਾਂ ਹੁੰਦੀਆਂ। ਇਹ ਸਦਾ ਤੋਂ ਹੁੰਦੀਆਂ ਆਈਆਂ ਰਾਜੇ ਮਹਾਰਾਜਿਆਂ ਦੇ ਖਿਲਾਫ, ਹਨਾ, ਰਾਜਾਂ ਦੇ ਖਿਲਾਫ, ਹੈਂ, ਗੁਰੂਆਂ ਦੇ ਖਿਲਾਫ, ਮਹਾਂਪੁਰਸ਼ਾਂ ਦੇ ਖਿਲਾਫ, ਤੇ ਉਹ ਉਹੋ ਹੀ ਸਾਜ਼ਿਸ਼ਾਂ ਹੋਈਆਂ, ਮੇਰੇ ਖਿਲਾਫ ਵੀ ਹੋਈਆਂ, ਮੇਰੇ ਕੰਮ ਦਾ ਕੋਈ ਤੋੜ ਨਹੀਂ, ਕੋਈ ਜਵਾਬ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਵੀ ਹੋਈਆਂ, ਤੇ ਉਹ ਹੁਣ ਸਾਰੇ ਐਕਸਪੋਜ਼ ਹੋ ਗਏ ਜਿਹੜੇ ਬੰਦੇ ਕਰਨ ਵਾਲੇ ਸੀ ਸਾਜ਼ਿਸ਼ਾਂ। ਤੇ ਦੋ ਸਰਕਾਰਾਂ ਬਣੀਆਂ, ਤੇ ਦੋਵਾਂ ਨੇ ਜੋ ਹਾਲ ਕੀਤਾ ਲੋਕਾਂ ਦਾ, ਤੇ ਲੋਕਾਂ ਨੂੰ ਹੋਸ਼ ਹੁਣ ਆਈ, ਯਾਰ ਇਹ ਕਿੱਥੇ ਗਲਤੀ ਕਰ ਗਏ ਆ। ਸੁਖਬੀਰ ਜੀ ਜਦੋਂ ਨਿਕਲੇ ਫਿਰ ਯਾਤਰਾ ਤੇ, ਪੰਜਾਬ ਬਚਾਓ ਯਾਤਰਾ ਤੇ, ਇਹ ਮਲੰਮਾ ਦਿਮਾਗ ਤੋਂ ਉਤਰ ਗਿਆ ਲੋਕਾਂ ਦੇ ਜਿਹੜਾ ਚੜਿਆ ਸੀ ਕਿ ਬਾਦਲ ਸਾਹਿਬ ਨੇ ਆਹ ਕਰਤਾ, ਸੁਖਬੀਰ ਨੇ ਆਹ ਕਰਤਾ, ਫਲਾਨਾ ਕਰਤਾ, ਨਾ ਕਿਤੇ ਪ੍ਰੂਵ ਹੋਇਆ, ਨਾ ਕਿਤੇ ਕੋਈ ਕੇਸ ਹੋਇਆ, ਨਾ ਕੋਈ ਗੱਲ, ਐਵੇਂ ਝੂਠੇ ਕੇਸ, ਝੂਠੀਆਂ ਗੱਲਾਂ, ਝੂਠੇ ਪਰਚੇ, ਕੱਖ ਨਹੀਂ ਨਿਕਲਿਆ ਉਹਦੇ ਚੋਂ। ਤੇ ਇਸ ਕਰਕੇ ਲੋਕਾਂ ਨੂੰ ਹੁਣ ਹੋਸ਼ ਆਈ ਤੇ ਲੋਕੀ ਕਹਿੰਦੇ ਯਾਰ ਇਹ ਤੇ ਠੱਗੇ ਗਏ, ਟਰੈਪ 'ਚ ਆ ਗਏ। ਉਹ ਟਰੈਪ 'ਚ ਲੋਕੀ ਆ ਗਏ ਉਦੋਂ, ਇਸ ਕਰਕੇ ਨਹੀਂ ਪਾਈਆਂ। ਹੁਣ ਲੋਕੀ ਉੱਥੋਂ ਬਾਹਰ ਆਏ ਆ, ਸੁਖਬੀਰ ਜਦੋਂ ਨਿਕਲੇ ਆ ਯਾਤਰਾ ਤੇ, ਲੱਖਾਂ ਲੋਕ ਸੜਕਾਂ ਤੇ ਆਏ ਆ ਆਪਣੇ ਆਪ। ਨਹੀਂ ਤੇ ਲੋਕਾਂ ਨੂੰ ਪੋਲੀਟੀਕਲ ਸਿਸਟਮ ਲਿਆਉਣ ਵਾਸਤੇ ਬੱਸਾਂ ਪ੍ਰੋਵਾਈਡ ਕਰਨੀਆਂ ਪੈਂਦੀਆਂ, ਉਹਨਾਂ ਨੂੰ ਖਵਾਉਣਾ ਪਿਆਉਣਾ ਪੈਂਦਾ, ਫੇਰ ਲੋਕੀ ਆਉਂਦੇ ਆ ਆਪਣੇ ਆਪ ਹਜ਼ਾਰਾਂ ਦੀ ਗਿਣਤੀ 'ਚ ਮੋਟਰਸਾਈਕਲ, ਗੱਡੀਆਂ, ਟਰੈਕਟਰ, ਟਰਾਲੀਆਂ, ਲੋਕ ਸੜਕਾਂ ਦੇ ਉੱਤੇ ਹਨਾ। ਅੱਜ ਦੀ ਡੇਟ 'ਚ ਵੀ ਚੱਲਦੀ ਪਈ ਆ, ਲੱਖਾਂ ਲੋਕ ਜਿਹੜੇ ਆ ਉਹ ਸੁਖਬੀਰ ਬਾਦਲ ਨਾਲ ਸੈਲਫੀਆਂ ਖਿਚਾਉਂਦੇ ਪਏ ਆ, ਸਰੋਪੇ ਪਾਉਂਦੇ ਪਏ ਆ, ਹੱਥ ਸੁੱਟਦੇ ਪਏ ਆ, ਜੱਫੀਆਂ ਪਾਉਂਦੇ ਪਏ ਆ। ਪਰਸੈਪਸ਼ਨ ਜਿਹੜੀ ਬਣਾਉਣ ਦੀ ਕੋਸ਼ਿਸ਼ ਕੀਤੀ ਉਹ ਪਬਲਿਕ ਗਿਆ, ਲੋਕੀ ਕਹਿੰਦੇ ਯਾਰ ਸੁਖਬੀਰ ਬਾਦਲ ਤਾਂ ਏਡਾ ਵਧੀਆ ਬੰਦਾ, ਇਹ ਤੇ ਐਵੇਂ ਆਖੀ ਗਿਆ ਲੋਕੀ ਸਾਨੂੰ, ਅਸੀਂ ਤੇ ਲੋਕਾਂ ਦੇ ਮਗਰ ਲੱਗ ਗਏ। ਤੇ ਹੁਣ ਉਹ ਗ੍ਰਾਫ ਆਪੇ ਹੀ ਅਪ ਚਲੇ ਗਿਆ।
ਲੱਗਦਾ ਕਨਵਰਟ ਹੋਏਗਾ ਕਿ ਵੋਟਾਂ ਦੇ ਵਿੱਚ, ਸੀਟਾਂ ਦੇ ਵਿੱਚ?
ਹੋ ਗਿਆ ਜੀ, ਬਹੁਤ ਕੁਝ ਹੋ ਗਿਆ, ਹੁਣ ਹੋ ਗਿਆ।
ਤੁਸੀਂ ਬੀਜੇਪੀ ਚ ਕਾਫੀ ਸਾਲ ਰਹੇ, ਤੁਹਾਨੂੰ ਕੱਢਿਆ ਗਿਆ ਪਾਰਟੀ ਦੇ ਵਿੱਚੋਂ because ਤੁਸੀਂ ਕਿਸਾਨਾਂ ਦੇ ਹੱਕ 'ਚ ਬੋਲੇ ਸੀ ਉਦੋਂ, ਤੇ ਕਿਸਾਨ ਅੰਦੋਲਨ ਤੇ ਹਾਲੇ ਵੀ ਪੰਜਾਬ ਦੇ ਵਿੱਚ ਚੱਲ ਰਿਹਾ, ਤੇ ਲੱਗਦਾ ਬੀਜੇਪੀ ਬੀਜੇਪੀ ਨੂੰ ਲੱਗਦਾ ਵੀ ਤੁਹਾਨੂੰ ਅਨਕੰਫਰਟੇਬਲ ਹੋਏਗੀ ਇਸ ਵਾਰੀ ਇਸ ਇਸ਼ੂ?
ਤੇ ਅਸੀਂ ਕਿਸਾਨਾਂ ਦੀ ਗੱਲ ਹੁਣ ਵੀ ਕੀਤੀ, ਅਸੀਂ ਤੇ ਕਿਸਾਨਾਂ ਦੀ ਹੁਣ ਵੀ ਗੱਲ ਕੀਤੀ, ਤਦ ਹੀ ਸਮਝੌਤਾ ਨਹੀਂ ਹੋਇਆ। ਸੁਖਬੀਰ ਜੀ ਨੇ ਲੱਤ ਲਾਈ ਕਿਸਾਨਾਂ ਵਾਸਤੇ, ਅਸੀਂ ਵਪਾਰੀਆਂ ਵਾਸਤੇ ਵੀ ਲੱਤ ਲਾਈ ਆ ਵੀ ਵਾਹਗਾ ਖੋਲੋ। ਤੁਸੀਂ ਦੁਬਈ ਰਸਤੇ, ਸਮੁੰਦਰ ਰਸਤੇ ਕਰਦੇ ਪਏ ਜੇ ਵਪਾਰ ਪਾਕਿਸਤਾਨ ਜਾਂ ਤੇ ਉਹ ਵੀ ਬੰਦ ਕਰ ਦਿਓ, ਨਹੀਂ ਤਾਂ ਸਾਡਾ ਕਿਉਂ ਗਲ ਘੁੱਟਦੇ ਪਏ ਜੇ? ਅਸੀਂ ਕੀ ਮਾੜਾ ਕੀਤਾ? ਸਾਡੇ ਪੰਜਾਬ ਦੇ ਵਪਾਰੀਆਂ ਨੇ, ਪੰਜਾਬ ਨੇ ਕੀ ਮਾੜਾ ਕੀਤਾ? ਇਹ ਵਾਹਗਾ ਖੁੱਲ ਜੇ, ਇੱਥੇ ਤੇ ਛੋਟਾ ਜਿਹਾ ਗੇਟ ਹੈ ਨਾ, ਇੱਕ ਸਕੈਨਰ ਲਾਉਣ, ਸਿਕਿਉਰਿਟੀ ਟਾਈਟ ਕਰਨ, ਨਹੀਂ ਤੇ ਡਰੋਨਾਂ ਰਾਹੀਂ ਵੀ ਆਈ ਜਾਂਦਾ ਜੇ ਕੋਈ ਮਾੜਾ ਚੰਗਾ ਹੋਣਾ। ਉੱਥੇ ਸਮੁੰਦਰ ਦੇ ਰਸਤੇ ਜਿਹੜਾ ਵਾ ਅਸਾਲਟਾਂ ਫੜੀਆਂ, ਪੰਜ ਸੌ ਕਿਲੋ ਹੀਰੋਇਨ ਪਿੱਛੇ ਫੜੀ ਗਈ ਹਨਾ, ਆਤੰਕਵਾਦੀ ਆਉਂਦੇ ਆ। ਤੇ ਇਹ ਤੇ ਇੱਕ ਗੇਟ ਹੈ, ਬਾਕੀ ਤੇ ਤਾਰ ਲੱਗੀ, ਇੱਥੇ ਸਿਕਿਉਰਿਟੀ ਵਧਾ ਦੇਣ ਤੇ ਇੱਥੇ ਵਪਾਰ ਸ਼ੁਰੂ ਹੋ ਜੇ, ਕਿਸਾਨ ਵੀ ਖੁਸ਼ਹਾਲ ਹੋ ਜਾਣ, ਪੰਜਾਬ ਵੀ ਖੁਸ਼ਹਾਲ ਹੋ ਜੇ ਤੇ ਵਪਾਰੀ ਵੀ ਖੁਸ਼ਹਾਲ ਹੋ ਜਾਣ। ਇਸ ਕਰਕੇ ਸਾਡੇ ਮੁੱਦੇ ਆ, ਇਹ ਮੁੱਦਿਆਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਖੜਾ, ਸਾਡੇ ਪ੍ਰਧਾਨ ਜੀ, ਅਸੀਂ ਸਾਰੀ ਟੀਮ ਖੜੀ ਹੈ। ਤੇ ਇਸ ਕਰਕੇ ਚਲੋ ਸਮਝੌਤਾ ਵੀ ਨਹੀਂ ਹੋਇਆ ਤੇ ਅੱਜ ਲੋਕੀ ਜਿਹੜੇ ਆ ਉਹ ਨਾਲ ਵੀ ਚੱਲ ਰਹੇ ਆ ਸਾਡੇ।
ਤੁਸੀਂ ਖੁਸ਼ ਹੋ ਕਿ ਸਮਝੌਤਾ ਨਹੀਂ ਹੋਇਆ?
ਨਹੀਂ, ਮੈਂ ਜਿਹੜੀ ਗੱਲ ਆਖੀ, ਮੈਂ ਜਿਸ ਗੱਲੋਂ ਛੱਡਿਆ ਸੀ ਉਹ ਪੰਜਾਬ ਦੇ ਮੁੱਦੇ ਸੀ ਤੇ ਮੈਂ ਪੰਜਾਬ ਦੇ ਨਾਲ ਖੜਾ।
ਐਗਜ਼ੈਕਟਲੀ।
ਉਹ ਦੇਣਾ ਕੱਖ ਚਾਹੁੰਦੇ ਨਹੀਂ ਆ, ਵੋਟਾਂ ਲੈਣੀਆਂ ਚਾਹੁੰਦੇ। ਹੁਣ ਤੁਸੀਂ ਦੇਖੋ, ਉੱਥੋਂ ਬਾਰਡਰ ਤੋਂ ਉਹਨਾਂ ਨੂੰ ਗੱਲਬਾਤ ਵਾਸਤੇ ਵੀ ਅੱਗੇ ਨਹੀਂ ਜਾਣ ਦਿੱਤਾ ਕਿਸਾਨਾਂ ਨੂੰ, ਠੀਕ ਹੈ, ਕਿੱਲ ਕਾਂਟੇ ਕਿੰਨਾ ਕੁਛ ਲਾਇਆ ਹੈ।
ਹੁਣ ਇੱਥੇ ਇਲੈਕਸ਼ਨ ਲੜਨ ਆ ਗਏ, ਇਲੈਕਸ਼ਨ ਆ ਗਈ, ਬਾਈ ਚਾਂਸ ਹੀ ਆ ਗਈ, ਇਲੈਕਸ਼ਨ ਆ ਗਈ ਹਨਾ, ਤੇ ਉਦੋਂ ਅੰਦੋਲਨ ਫੇਰ ਸ਼ੁਰੂ ਹੋ ਗਿਆ। ਉਹ ਵੇਖੋ ਵਿਰੋਧ ਕੀਤਾ ਕਿਸਾਨਾਂ ਨੇ ਵੀ ਤੁਸੀਂ ਸਾਨੂੰ ਨੀ ਜਾਣ ਦਿੰਦੇ, ਅਸੀਂ ਕਿਹਾ ਇੱਥੇ ਕਿਉਂ ਆਉਂਦੇ ਜੇ ਫਿਰ, ਤੁਸੀਂ ਸਾਨੂੰ ਕੁਝ ਨਹੀਂ ਦਿੰਦੇ, ਅਸੀਂ ਤੁਹਾਨੂੰ ਵੋਟਾਂ ਨਹੀਂ ਦੇਣੀਆਂ। ਸਿਕਿਉਰਟੀਆਂ ਵਧਾਤੀਆਂ। ਹੁਣ ਇੱਕ ਪਾਸੇ ਕੈਂਡੀਡੇਟ ਖੜਾ, ਇੱਕ ਪਾਸੇ ਕਿਸਾਨ ਖੜਿਆ, ਵਿਚਕਾਰ ਬੰਦੂਕਾਂ ਵਾਲੇ ਖੜੇ ਆ, ਇਤਨਾ ਵੋਟਾਂ ਮਿਲਦੀਆਂ। ਵੋਟਰ ਤੇ ਇਸ ਵੇਲੇ ਹੱਥ ਜੋੜਨਾ ਪੈਂਦਾ ਵੀ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿਓ, ਅਸੀਂ ਕਰਾਂਗੇ, ਸਾਨੂੰ ਵੋਟ ਪਾਓ। ਵੋਟ ਤਾਂ ਮੰਗਣੀ ਪੈਂਦੀ ਹੈ ਨਾ, ਕਹਿਣਾ ਪੈਂਦਾ। ਤੇ ਆਪਾਂ ਬੰਦੂਕਾਂ ਵਾਕ ਵਿਖਾ ਕੇ ਆਨੇ ਸਾਨੂੰ ਵੋਟਾਂ ਪਾਓ, ਦੇਣਾ ਤੁਹਾਨੂੰ ਕੁਝ ਨਹੀਂ ਦੇਣਾ, ਤੁਸੀਂ ਸਾਨੂੰ ਵੋਟਾਂ ਦੇ ਦਿਓ, ਤੁਹਾਨੂੰ ਨਹੀਂ ਅਸੀਂ ਜਾਣ ਦੇਣਾ ਉੱਥੇ, ਤੁਸੀਂ ਸਾਨੂੰ ਅੰਦਰ ਆਉਣ ਦਿਓ। ਉਹ ਫਿਰ ਇਹ ਕੰਟਰੋਵਰਸੀ ਤੇ ਹੈ ਹੀ ਆ, ਤੁਹਾਡੇ ਸਾਹਮਣੇ ਹੀ ਆ।
ਫਾਈਨਲੀ ਜੋਸ਼ੀ ਸਾਹਿਬ, ਅੰਮ੍ਰਿਤਸਰ ਦਾ ਇਲੈਕਸ਼ਨ ਤੁਹਾਡੇ ਲਈ ਐਤਕੀ ਕਿੰਨਾ ਡਿਫਰੈਂਟ ਹੈ ਔਰ ਏਜੰਡਾ ਕੀ ਹੈ ਮੇਨ?
ਏਜੰਡਾ ਬੜਾ ਕਲੀਅਰ ਸੀ ਡਿਵੈਲਪਮੈਂਟ ਦਾ ਸਾਡਾ, ਅੰਮ੍ਰਿਤਸਰ ਦੀ ਗਰੋਥ ਦਾ, ਅੰਮ੍ਰਿਤਸਰ ਵਪਾਰ ਕਾਰੋਬਾਰ ਵਧਾਉਣ ਦਾ। ਅਸੀਂ ਇਹਨੂੰ I T city ਬਣਾਉਣ ਤੇ ਸ਼ੋਕੇਸ ਕੀਤਾ, ਅੰਮ੍ਰਿਤਸਰ ਨੂੰ ਸੋਹਣਾ ਬਣਾਇਆ, ਇਨਵੈਸਟਰ ਆਉਣਾ ਸ਼ੁਰੂ ਹੋਇਆ, ਟੂਰਿਸਟ ਦਸ ਗੁਣਾ ਵਧਿਆ, ਕੰਮ ਦਸ ਗੁਣਾ ਵਧਿਆ, ਸਾਰੀਆਂ ਚੇਨਾਂ ਤਾਜ, ਆਈਟੀਸੀ, ਮੈਰੀਅਟ, ਲੀ ਮੈਰੀਡੀਅਨ, ਕੋਈ ਐਸੋ ਚੇਨ ਨਹੀਂ ਇੰਟਰਨੈਸ਼ਨਲ ਫਾਈਵ ਸਟਾਰ ਜਿਹੜੀ ਇੱਥੇ ਨਹੀਂ ਆਈ। ਬਹੁਤ ਕੁਝ ਹੋਰ ਆਉਣ ਵਾਲਾ ਸੀ। ਤਿੰਨ ਹਸਪੀਟਲ ਸਾਡੇ ਰਡਾਰ ਤੇ ਸੀਗੇ, ਲਾਈਨ ਸੀਗੇ। ਅਸੀਂ ਇੱਕ, ਮੇਰੇ ਕੋਲ ਮੈਡੀਕਲ ਐਜੂਕੇਸ਼ਨ ਸੀ, ਅਸੀਂ ਇੱਕ ਹਸਪੀਟਲ ਬਣਾਇਆ ਨਿਊ ਚੰਡੀਗੜ੍ਹ ਟਾਟਾ ਮੈਮੋਰੀਅਲ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਇੱਥੇ ਵੀ ਪਲਾਨ ਕਰੋ ਜੀ, ਆਂਦੇ ਆਪਾਂ ਕੋਈ ਨਹੀਂ ਹੈ, ਸਾਨੂੰ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਉਹ ਤੁਸੀਂ ਨਾ ਆਉਣ ਦਿਓ। ਅਸੀਂ ਇੰਸ਼ੋਰੈਂਸ ਦਿੱਤੀ ਵੀ ਤੁਹਾਨੂੰ ਸੀ ਐਲ ਯੂ, ਨਕਸ਼ੇ, ਦੂਜਾ ਤੀਜਾ ਜੋ ਫੈਸਿਲਿਟੀ ਅਸੀਂ ਦੇਵਾਂਗੇ, ਤੁਹਾਨੂੰ ਨਹੀਂ ਰੁਲਣਾ ਨਹੀਂ ਪੈਂਦਾ। ਇਹ ਕਾਰਪੋਰੇਟ ਇਸ ਗੱਲੋਂ ਜਦੋਂ ਉਹਨਾਂ ਨੂੰ ਖੱਜਲ ਖਰਾਬੀ ਹੁੰਦੀ ਹੈ ਨਾ, ਹਿੱਸੇ ਮੰਗਣ ਵਾਲੇ ਹੁੰਦੇ ਅੱਗੇ, ਉਦੋਂ ਉਹ ਅਵੋਇਡ ਕਰਦੇ ਆ। ਅਸੀਂ ਉਹਨਾਂ ਨੂੰ ਇੰਸ਼ੋਰੈਂਸ ਦਿੱਤੀ। ਇੱਕ ਹਸਪੀਟਲ ਨਿਯਤੀ ਹਸਪੀਟਲ ਸ਼ੁਰੂ ਹੋ ਗਿਆ, ਨੀਰਾ ਰਾਡੀਆ ਨੇ ਕੀਤਾ। ਅਗਲੀ ਸਰਕਾਰ ਆਈ, ਹਿੱਸੇ ਮੰਗਣ ਵਾਲੇ ਚਲ ਗਏ ਤੇ ਤੁਸੀਂ ਦੋ ਚਾਰ ਸੌ ਕਰੋੜ ਲਾਉਣਾ ਸਾਡਾ ਹਿੱਸਾ, ਉਹ ਤਿੰਨ ਚਾਰ ਕਰੋੜ ਪੰਜ ਕਰੋੜ ਰੁਪਏ ਲੱਗਾ ਛੱਡ ਕੇ ਚਲ ਗਏ ਵੀ ਸਾਡੇ ਕੋਲ ਇਹ ਨਹੀਂ ਹੋਣਾ, ਜਿਹੜੇ ਸਾਨੂੰ ਲੈ ਕੇ ਆਏ ਉਹ ਸਰਕਾਰ ਚਲ ਗਈ ਹੈ, ਸਾਡਾ ਹੁਣ ਇਹ ਸ਼ੋਸ਼ਣ ਕਰਨਗੇ। ਤੇ ਮੇਦਾਂਤਾ ਤੇ ਟਾਟਾ ਮੈਮੋਰੀਅਲ ਦੋਵਾਂ ਨਾਲ ਸਾਡੀ ਗੱਲ ਚੱਲਦੀ ਪਈ। ਇਹ ਤਿੰਨ ਹਸਪੀਟਲ ਆ ਜਾਂਦੇ ਸੀ, ਮੈਡੀਕਲ ਟੂਰਿਜ਼ਮ ਸ਼ੁਰੂ ਕਰਨਾ। ਇੰਟਰਨੈਸ਼ਨਲ ਏਅਰਪੋਰਟ ਆ, ਹਿੰਦੁਸਤਾਨ ਚ ਇਲਾਜ ਪੂਰੀ ਦੁਨੀਆ ਨੂੰ ਸਸਤਾ ਤੇ ਵਧੀਆ, ਪੰਜਾਬੀ ਪੂਰੀ ਦੁਨੀਆ 'ਚ ਹੈ। ਉਹਦੇ ਵਾਲ ਲਵਾਉਣੇ ਤਦ ਇੱਥੇ ਹੁੰਦੇ ਆ, ਦੰਦ ਬਣਾਉਣੇ ਤਦ, ਆਪਰੇਸ਼ਨ ਕਰਾਉਣਾ ਤਦ। ਇਹ ਮੈਡੀਕਲ ਟੂਰਿਜ਼ਮ ਸ਼ੁਰੂ ਹੋਣਾ ਹੈ। ਫਿਰ ਇੰਟਰਨੈਸ਼ਨਲ ਕ੍ਰਿਕਟ ਗਰਾਊਂਡ, ਅਸੀਂ ਨਕਸ਼ਾ ਬਣਾ ਲਿਆ, ਥ੍ਰੀ ਡੀ ਨਕਸ਼ਾ ਚੈੱਕ ਕਰ ਲਿਆ, ਵੇਖ ਲਿਆ। ਸਾਢੇ ਤਿੰਨ ਸੌ ਕਰੋੜ ਦਾ ਬਜਟ ਸੀ, ਸਾਡੇ ਕੋਲ ਪੈਸੇ ਹੈਗੇ, ਰੱਖ ਲਿਆ। ਮੇਰੇ ਕੋਲ ਆਪਣੇ ਕੋਲ ਹੈਗੇ ਇੰਪਰੂਵਮੈਂਟ ਟਰਸਟ ਪੈਸੇ ਸੀ, ਕਿਸੇ ਕੋ ਸਰਕਾਰ ਕੋ ਖਜ਼ਾਨੇ ਚੋਂ ਲੈਣ ਦੀ ਲੋੜ ਨਹੀਂ, ਪੂਰੀ ਤਿਆਰੀ ਸੀ। ਅਗਲੇ ਪੰਜ ਸਾਲ ਅਸੀਂ ਰੱਖੇ ਸੀ ਇੰਟਰਨੈਸ਼ਨਲ ਕ੍ਰਿਕਟ ਇੱਥੇ ਆਈਪੀਐਲ ਕਰਾ ਦੇਣੇ ਸੀ। ਇਹ ਤਿੰਨ ਹਸਪੀਟਲ, IT company TISCO ਨਾਲ ਗੱਲ ਹੋਈ ਔਰ ਦੋ ਤਿੰਨ ਕੰਪਨੀਆਂ ਨਾਲ ਗੱਲ ਹੋਈ, ਆਫੀਸਰਾਂ ਨੇ ਗੱਲ ਕੀਤੀ। ਉਹਦੇ ਸਾਡੀ ਖੁਸ਼ਕਿਸਮਤੀ ਹੈ, ਐਡੀ ਵੱਡਾ ਨਾਂ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਆਪਣੀ ਕੰਪਨੀ ਦੇ ਪਿੱਛੇ ਲਿਖਾਂਗੇ ਨਾ ਤਾਂ ਸਾਨੂੰ ਖੁਸ਼ੀ ਹੋਊਗੀ। ਅਸੀਂ ਆਉਣਾ ਚਾਹੁੰਦੇ, ਸਾਡੀ ਬਾਂਹ ਹੀ ਨਹੀਂ ਫੜਦਾ ਕੋਈ। ਅਸੀਂ ਅਸ਼ੋਰੈਂਸ ਦਿੱਤੀ ਹੋਈ ਸੇਮ ਐਫ ਏ ਆਰ ਦੇ ਮੁੱਦੇ, ਹਾਈਟ ਦੇ ਮੁੱਦੇ, ਸੀ ਐਲ ਈ ਦੇ ਮੁੱਦੇ। ਉਹਨਾਂ ਨੂੰ ਕਿਹਾ ਤੁਹਾਨੂੰ ਟੇਬਲ ਤੇ ਅਸੀਂ ਸਾਰੇ ਕਲੀਅਰ ਕਰਾਂਗੇ, ਤੁਸੀਂ ਇੱਥੇ ਆਓ। ਗੁੜਗਾਵਾਂ, ਬੰਗਲੌਰ ਦਸ ਗੁਣਾ ਮਹਿੰਗੀਆਂ ਜ਼ਮੀਨਾਂ ਅੰਮ੍ਰਿਤਸਰ ਨਾਲੋਂ। ਅੰਮ੍ਰਿਤਸਰ ਹਰ ਕੋਈ ਆਉਣਾ ਚਾਹੁੰਦਾ।
ਕੋਈ ਬਾਂਹ ਫੜਨ ਵਾਲਾ ਲੀਡਰ ਨਹੀਂ। ਪੰਜਾਂ ਸਾਲਾਂ ਸਾਡਾ ਏਜੰਡਾ ਸੀ IT, sports ਤੇ ਆਪਣਾ medical tourism, sports tourism, I T ਤੇ ਬਿਜ਼ਨਸ ਟੂਰਿਜ਼ਮ। ਬਾਰਾਂ ਏਕੜ ਜਗ੍ਹਾ ਰੱਖੀ ਅਸੀਂ, ਆ ਜਿਹੜਾ ਜੇਲ੍ਹ ਸ਼ਿਫਟ ਹੋਈ ਜਿੱਥੋਂ ਆਪਣਾ ਅਜਨਾਲਾ ਰੋਡ ਤੇ, ਇਹ ਚਲ ਗਈ ਉਧਰ ਪ੍ਰਤਾਪਪੁਰ। ਇਹ ਤੇ ਬਾਰਾਂ ਏਕੜ ਜਗ੍ਹਾ ਰੱਖੀ, ਬਾਕੀ ਕਾਲੋਨੀ ਖੱਟੀ ਬਾਰਾਂ ਏਕੜ। ਪਾਈਟੈਕਸ ਜਿਹੜਾ ਲੱਗਦਾ, ਪੀਐਚਡੀ ਚੈਂਬਰ ਵਾਲਿਆਂ ਨੇ ਸਾਨੂੰ ਕਿਹਾ ਸਾਨੂੰ ਪੱਕਾ ਇਨਫਰਾਸਟ੍ਰਕਚਰ ਬਣਾ ਦਿਓ। ਅਸੀਂ ਬਾਰਾਂ ਏਕੜ ਜਗ੍ਹਾ ਰੱਖੀ, ਸਿਰਫ ਸੱਤਰ ਕਰੋੜ ਦਾ ਉਹ ਸਾਡਾ ਇਨਫਰਾਸਟ੍ਰਕਚਰ ਦਾ ਬਜਟ ਸੀਗਾ। ਅਸੀਂ ਉਹ ਅਗਲੇ ਪੰਜਾਂ ਸਾਲਾਂ ਉਹ ਵੀ ਰੱਖਿਆ ਵੀ ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ। ਉਹ ਕਹਿੰਦੇ ਅਸੀਂ ਹਫਤਾ ਇੱਥੇ ਮੇਲਾ ਲਾਉਂਦੇ ਆ, ਪੂਰਾ ਸਾਲ ਪ੍ਰਗਤੀ ਮੈਦਾਨ ਵਾਂਗੂ ਇੱਥੇ ਟ੍ਰੇਡ ਫੇਅਰ ਚੱਲੂਗਾ। ਕਿੰਨੀ ਆਵਾਜਾਈ ਵਪਾਰ ਦੀ ਹੋਣੀ ਇੱਥੇ, ਬਣਾਉਣ ਵਾਲੇ ਵੀ ਆਉਣੇ, ਖਰੀਦਣ ਵਾਲੇ ਵੀ ਆਉਣੇ, ਪਬਲਿਕ ਵੀ ਆਉਣੀ ਹੈ ਨਾ, ਤੇ ਏਅਰਪੋਰਟ ਦੀ ਕਪੈਸਿਟੀ ਵੀ ਵਧਣੀ ਹੈ। ਆਈਆਈਐਮ ਆ ਤੁਹਾਡੇ ਇਸ ਸੇਵਾਦਾਰ ਨੇ ਲਿਆਂਦਾ। ਆਈਆਈਐਮ ਵਾਸਤੇ ਜਗ੍ਹਾ ਨਹੀਂ ਸੀ, ਵੀਹ ਦਿਨ ਲੈਪਸ ਹੋਣ ਚ ਰਹਿ ਗਏ। ਮੈਂ ਸੀਐਮ ਸਾਹਿਬ ਕੋ ਗਿਆ, ਮੈਂ ਸੀਐਮ ਸਾਹਿਬ ਅਗਰ ਇਹ ਆਈਆਈਐਮ ਇੱਥੋਂ ਲੈਪਸ ਹੋ ਗਿਆ, ਚਲ ਗਿਆ, ਤੇ ਮੈਂ ਖੜਾ ਹੋਊਂਗਾ, ਐਜੀਟੇਸ਼ਨ ਕਰੂੰਗਾ, ਅੰਮ੍ਰਿਤਸਰ ਚ ਵੜਨ ਨਹੀਂ ਦਿੱਤਾ ਜਾਊਗਾ ਕਿ ਇਹ ਅਕਾਲੀ ਬੀਜੇਪੀ ਨੂੰ। ਹਾਲਾਂਕਿ ਮੈਂ ਬੀਜੇਪੀ ਅਕਾਲੀ ਦਾ ਹਿੱਸਾ ਸੀ। ਉਹਦੇ ਕੀ ਕਰਨਾ? ਮੈਂ ਕਿਹਾ ਜੀ ਪਚੱਤਰ ਮਤਲਬ ਜਿਹੜਾ ਵਾ ਸਾਨੂੰ ਸੱਠ ਏਕੜ ਜਗ੍ਹਾ ਮਿਨੀਮਮ ਚਾਹੀਦੀ ਆ ਅੰਮ੍ਰਿਤਸਰ ਦੇ ਸੱਤ ਅੱਠ ਕਿਲੋਮੀਟਰ ਦੇ ਰਾਉਂਡ ਅਬਾਊਟ 'ਚ, ਜੀਟੀ ਰੋਡ ਦੇ ਨੇੜੇ। ਤੇ ਉਹ ਲਈ ਫਿਰਦੇ ਰਹੇ ਸਾਰਾ ਸਾਲ ਆਫੀਸਰ ਉਹਨਾਂ ਨੂੰ ਅਜਨਾਲੇ ਵਾਲੇ ਦਰਿਆ ਦੇ ਕੰਢੇ ਤੇ ਬਿਆਸ ਵਾਲੇ ਦਰਿਆ ਦੇ ਕੰਢੇ, ਉਹਦੇ ਵਾਇਬਲ ਹੀ ਨਹੀਂ ਇੱਥੇ। ਉਹ ਨੋਡਲ ਅਫਸਰ ਨੂੰ ਕਿਸੇ ਨੇ ਕਹਿ ਦਿੱਤਾ ਵੀ ਜੇ ਕਰਾਉਣਾ ਤੇ ਉੱਥੇ ਚੱਲ ਜਾਓ। ਮੇਰੇ ਕੋ ਆ ਗਏ ਬਾਈ ਜਾਨ, ਤੇ ਸੈਂਟਰ ਦਾ ਪ੍ਰੋਜੈਕਟ ਹੈ, ਐਮਪੀ ਦਾ ਮੈਟਰ ਸੀ। ਮੇਰੇ ਕੋ ਆ ਗਏ। ਫਿਰ ਮੈਂ ਸੀਐਮ ਸਾਹਿਬ ਕਹਿੰਦੇ ਤਾਂ ਮਹਿੰਗੀ ਬੜੀ ਜ਼ਮੀਨ ਦੀ, ਬਜਟ ਪ੍ਰੋਵੀਜ਼ਨ ਨਹੀਂ ਹੈਗੀ ਕੋਈ। ਮੈਂ ਕਿਹਾ ਤੁਸੀਂ ਜਗ੍ਹਾ ਕਹੋ ਆਫੀਸਰਾਂ ਨੂੰ, ਇੱਥੇ ਸੰਦੀਪ ਰਿਸ਼ੀ ਸੀਏ ਪੁੱਡਾ ਸੀ, ਪੁੱਛ ਲਿਓ। ਖੰਨਾ ਜੀ ਸੀ ਉੱਥੇ ਆਪਣਾ ਆਈਐਸ, ਉਹ ਨਹੀਂ, ਉਹ ਹੈਗੇ ਸੀ ਆਪਣਾ ਹਾਊਸਿੰਗ ਦੇ ਪ੍ਰਿੰਸੀਪਲ ਸੈਕਟਰੀ। ਦੋਵਾਂ ਨੂੰ ਫੋਨ ਕਰਾਇਆ ਵੀ ਹਫਤੇ 'ਚ ਜ਼ਮੀਨ ਲੱਭ ਕੇ ਦਿਓ। ਪੈਸਾ ਆਪਣੇ ਡਿਪਾਰਟਮੈਂਟ ਚੋਂ ਪੱਚੀ ਕਰੋੜ ਇੰਪਰੂਵਮੈਂਟ ਟਰਸਟ ਚੋਂ, ਪੰਜਾਹ ਕਰੋੜ ਏਡੀਏ ਚੋਂ, ਪਚੱਤਰ ਕਰੋੜ ਦੇ ਕੇ ਸੱਠ ਏਕੜ ਜਗ੍ਹਾ ਲਈ। ਅੱਜ ਬਿਲਡਿੰਗਾਂ ਬਣਦੀਆਂ ਪਈਆਂ। ਇਹ ਐਮਪੀ ਉਂਪੀ ਜਿਹੜੇ ਆ ਨਾ, ਇਹਨਾਂ ਦਾ ਕਿਸੇ ਦਾ ਕੋਈ ਧਿਆਨ ਨਹੀਂ, ਇਹਨਾਂ ਦੇ ਆਪਣੇ ਇੰਟਰਸਟ ਆ, ਜਿੱਥੋਂ ਕੋਈ ਫਾਇਦਾ ਹੋਵੇ ਉਹ ਕੰਮ ਕਰ ਲੈਣਗੇ, ਨਹੀਂ ਤੇ ਇੱਕ ਇਹ ਇਹ ਪਤਾ ਕਿ ਕਿਹਨੂੰ ਕਹਿੰਦੇ ਅਚੀਵਮੈਂਟ? ਸਵਾਲ ਇੰਨੇ ਲਾਏ ਜੀ, ਸਵਾਲ ਲਾਉਣਾ ਅਚੀਵਮੈਂਟ ਆ? ਸਵਾਲ ਤੇ ਪੀਏ ਭੇਜ ਦਿੰਦਾ ਤੇ ਜਵਾਬ ਵੀ ਆ ਜਾਂਦਾ ਜੇ ਨਾਮ ਹੀ ਉਸ ਚੋਂ। ਸਵਾਲ ਲਾ ਕੇ ਇੰਸ਼ੋਰੈਂਸ ਕਿੰਨੇ ਦੀ ਲਈ ਆ, ਕੰਮ ਕਿਹੜਾ ਕਰਾਇਆ ਜੇ, ਸਿਰੇ ਕਿਹੜਾ ਲਾਇਆ ਜੇ, ਲੱਤ ਕਿੱਥੇ ਲਾਈ ਜੇ, ਉਹ ਕੋਈ ਨਹੀਂ। ਉਹ ਵਿਧਾਨ ਸਭਾ ਸੀ ਤਦ ਵੀ ਲਾਉਂਦੇ ਸੀ, ਪਾਰਲੀਮੈਂਟ ਜਾਵਾਂਗੇ ਤਦ ਵੀ ਲਾਵਾਂਗੇ। ਇਸ ਮੈਂ ਐਮਪੀ ਨੂੰ ਕਿਹਾ, ਮੈਂ ਕਿਹਾ ਮੈਨੂੰ ਵੋਟਾਂ ਪਾ ਦਿਓ, ਤੁਹਾਨੂੰ ਰਾਹਤ ਮੈਂ ਦਊਂ ਇੱਥੇ ਬਣਾ ਕੇ ਆਪਣਾ ਸਾਈਕਲ ਟਰੈਕ ਤੇ ਵਧੀਆ ਸੈਰਗਾਹ।
ਸੋ ਇਸ anil joshi ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਅ, ਅਕਾਲੀ ਦਲ ਦੇ ਇੱਥੋਂ ਦੇ ਕੈਂਡੀਡੇਟ ਨੇ ਅੰਮ੍ਰਿਤਸਰ ਤੋਂ, ਔਰ ਡਿਵੈਲਪਮੈਂਟ ਕਹਿੰਦੇ ਮੈਂ ਕਰਦਾ ਰਿਹਾ ਜਦੋਂ ਲੋਕਲ ਬਾਡੀ ਮਿਨਿਸਟਰ ਸੀ, ਔਰ ਅੱਗੇ ਵੀ ਏਜੰਡਾ ਜਿਹੜਾ ਇਹੋ ਰਹੇਗਾ। ਅੰਮ੍ਰਿਤਸਰ ਤੋਂ ਕੈਮਰਾ ਪਰਸਨ ਗਿਰੀਸ਼ ਦੇ ਨਾਲ ਅਸੀਮ ਬੱਸੀ, Punjab Tak।